ਹਾਂਜੀ ਵੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਵੀਰਾਂ ਭਰਾਵਾਂ ਨੂੰ। ਅੱਜ ਆਏ ਜੀ ਆਪਾਂ ਮੇਨ ਤਪਾ, ਬਰਨਾਲਾ ਤੋਂ ਤਪਾ ਰੋਡ ਤੇ ਰੁਕੇ ਆ ਜੀ ਜਿਮੀਦਾਰ ਕੁਲਾਰ ਢਾਬੇ ਤੇ। ਠੀਕ ਹੈ ਜੀ, ਇੱਥੇ ਇਹਨਾਂ ਦਾ ਬ੍ਰੇਕਫਾਸਟ, ਲੰਚ, ਡਿਨਰ ਹਰ ਪ੍ਰਕਾਰ ਦਾ ਵਧੀਆ। ਤੇ ਆ ਇਹਨਾਂ ਦਾ ਜੀ ਹੈਗਾ ਗਾ ਆਪਣਾ ਤਿਆਰ ਕਰਦੇ ਨੇ ਜੋ ਪ੍ਰੋਗਰਾਮ। ਠੀਕ ਹੈ ਜੀ, ਤੰਦੂਰ ਤੇ ਆ ਮੇਨ ਕਾਊਂਟਰ ਇਹਨਾਂ ਦਾ। ਠੀਕ ਹੈ ਜੀ, ਤੇ ਇੱਧਰ ਸਾਹਮਣੇ ਬਾਈ ਜੀ ਬੈਠੇ ਨੇ, ਇਹਨਾਂ ਨਾਲ ਕਰਾਉਣਾ ਜੀ ਗੱਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਨੇ ਸਰ?
ਠੀਕ ਹੈ ਜੀ।
ਕੀ ਨਾਮ ਹੈ ਜੀ ਤੁਹਾਡਾ?
ਤਜ਼ੀਮ।
ਤਜੀਮ ਜੀ। ਤਜੀਮ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ?
ਇੱਥੇ ਹੋ ਗਏ ਜੀ 1-2 ਸਾਲ।
2 ਸਾਲ ਹੋ ਗਏ ਨੇ। ਤੇ ਠੀਕ ਹੈ, ਤੁਸੀਂ ਇਹ ਤੁਹਾਡਾ ਢਾਬਾ ਆਪਣਾ ਹੈ ਜਾਂ ਠੇਕੇ ਠੁਕੇ ਤੇ ਲਿੱਤਾ? ਤੁਹਾਡਾ ਆਪਣਾ ਹੀ ਹੈਗਾ। ਠੀਕ ਹੈ, ਠੀਕ ਹੈ। ਇੱਥੇ ਕੀ ਕੀ ਪ੍ਰਬੰਧ ਹੁੰਦਾ ਤੁਹਾਡੇ ਕੋਲੇ ਖਾਣ ਪੀਣ ਦਾ?
ਸਾਰੇ ਚੀਜ਼ ਹੁੰਦਾ ਜੀ, ਵਧੀਆ ਹੁੰਦਾ।
ਅੱਛਾ, ਲੰਚ, ਬ੍ਰੇਕਫਾਸਟ, ਡਿਨਰ ਸਾਰੇ ਪ੍ਰਕਾਰ ਦਾ ਪ੍ਰਬੰਧ ਹੈ ਤੁਹਾਡੇ ਕੋਲ, ਵਧੀਆ। ਠੀਕ ਹੈ, ਤੇ ਟਰੱਕ ਭਰਾ ਡਰਾਈਵਰ ਸਾਰੇ ਵਧੀਆ ਰੈਸਟ ਰੁਸਟ ਕਰਦੇ ਨੇ ਆ ਕੇ ਵਧੀਆ?
ਹਾਂਜੀ ਹਾਂਜੀ, ਵਧੀਆ।
ਬਸ ਠੀਕ ਹੈ, ਹੁੰਦੀ ਹੈ ਵਧੀਆ ਕੁਆਲਿਟੀ ਕੁਆਲਿਟੀ ਵਧੀਆ ਫਸਟ ਕਲਾਸ ਖਾਣ ਪੀਣ ਦੀਆਂ ਚੀਜ਼ਾਂ 'ਚ। ਬਸ ਵਧੀਆ ਭਰਾਵਾ, ਮੇਨ ਗੱਲ ਕੁਆਲਿਟੀ ਦੀ ਹੈ ਕਿ ਸਾਫ ਸਫਾਈ ਇਹਦੀ ਬਹੁਤ ਸੋਹਣਾ ਪ੍ਰਬੰਧ ਹੈ ਜੀ ਤੁਹਾਡਾ, ਸਾਫ ਸਫਾਈ ਤੋਂ ਲੈ ਕੇ। ਤੇ ਆ ਲਓ ਜੀ, ਟਰੱਕ ਡਰਾਈਵਰ ਭਰਾ ਨੇ ਜਾਂ ਕੋਈ ਵੀ ਕਿਸੇ ਪ੍ਰਕਾਰ ਦਾ ਕੋਈ ਫੈਮਿਲੀ ਵਾਲੇ ਨੇ, ਦੇਖੋ ਸਿਟਿੰਗ ਹੈ ਸਾਰੇ ਪ੍ਰਕਾਰ ਦੀ। ਤੇ ਉਧਰ ਆਪਣਾ ਹੈਗਾ ਇਹਨਾਂ ਨੇ ਹੈਂਡ ਵਾਸ਼ ਆ ਗਿਆ, ਪਾਣੀ ਪੀਣ ਲਈ ਕੂਲਰ। ਠੀਕ ਹੈ ਜੀ, ਤੇ ਆਹ ਦੇਖੋ ਪਾਰਕਿੰਗ ਦਾ ਵੀ ਪ੍ਰਬੰਧ ਹੈ ਬੜਾ ਸੋਹਣਾ। ਠੀਕ ਹੈ ਜੀ, ਆਉਂਦੇ ਜਾਂਦੇ ਜਦੋਂ ਵੀ ਸਫ਼ਰ ਤੋਂ ਥੱਕੇ ਟੁੱਟੇ ਹੋ ਜਾਂ ਸਰੀਰ ਕਹੇ ਕਿ ਹਾਂ ਭੁੱਖ ਲੱਗੀ ਹੈ, ਤਾਂ ਆਉਂਦੇ ਜਾਂਦੇ ਜ਼ਰੂਰ ਰੁਕੋ ਜੀ ਤੇ ਆਨੰਦ ਲਓ ਇਹਨਾਂ ਦੇ ਖਾਣ ਪੀਣ ਦਾ। ਠੀਕ ਹੈ ਜੀ, ਇੱਕ ਵਧੀਆ ਕੁਆਲਿਟੀ ਦਾ ਖਾਣਾ ਮਿਲੇਗਾ ਤੁਹਾਨੂੰ ਇੱਥੇ। ਓਕੇ ਜੀ ਸਰ, thank you.